ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਹੋ ਸਕਦੀਆਂ ਨੇ, ਇਸ ਨੂੰ ਲੈ ਕੇ ਜਲਦੀ ਹੀ ਕਾਨੂੰਨ ਲਿਆਂਦਾ ਜਾ ਸਕਦਾ ਹੈ। ਇਸ ਬਾਬਤ ਅੱਜ ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਇਸ ਤੇ ਮੋਹਰ ਲੱਗ ਚੁੱਕੀ ਹੈ। ਬੀਤੇ ਦਿਨ ਜਿਹੜੀ ਹੈਗੇ ਲਗਾਤਾਰ ਚਰਚਾਵਾਂ ਸਨ ਔਰ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਦੇਸ਼ ਦੇ ਵਿੱਚ ਜੇਕਰ ਵਿਕਾਸ ਕਰਨਾ, ਦੇਸ਼ ਦੇ ਵਿੱਚ ਜੇਕਰ ਪੂਰੇ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਸਮਾਂਤਰ ਰੱਖਣਾ ਹੈਗਾ, ਤਾਂ ਦੇਸ਼ ਦੇ ਵਿੱਚ ਇੱਕੋ ਫਾਰਮੂਲੇ ਤੇ ਕੰਮ ਕੀਤਾ ਜਾ ਸਕਦਾ, ਜਿਸ ਦੇ ਲਈ ਵਿਧਾਨ ਸਭਾ ਔਰ ਲੋਕ ਸਭਾ ਚੋਣਾਂ ਇਕੱਠੀਆਂ ਹੋਣ। ਇਸੇ ਨੂੰ ਲੈ ਕੇ ਜਿਹੜਾ ਹੈਗਾ ਅੱਜ ਕੇਂਦਰੀ ਕੈਬਨਿਟ ਦੇ ਵਿੱਚ ਇਸ ਪ੍ਰਸਤਾਵ ਨੂੰ ਜਿਹੜਾ ਹੈਗਾ ਮਨਜ਼ੂਰ ਕਰ ਲਿਆ ਗਿਆ ਹੈ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵੱਲੋਂ ਇੱਕ ਜਿਹੜੀ ਕਮੇਟੀ, ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਸੀ, ਉਸ ਕਮੇਟੀ ਨੇ ਇਸੇ ਅਪ੍ਰੈਲ ਦੇ ਵਿੱਚ ਦ੍ਰੋਪਦੀ ਮੁਰਮੂ ਜਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਰਿਪੋਰਟ ਸੌਂਪੀ ਸੀ ਔਰ ਕਮੇਟੀ ਦੀਆਂ ਸਿਫਾਰਸ਼ਾਂ ਤੋਂ ਬਾਅਦ ਲਗਾਤਾਰ ਚਰਚਾਵਾਂ ਸਨ ਕਿ ਨਰਿੰਦਰ ਮੋਦੀ ਦੀ ਸਰਕਾਰ ਆਪਣੇ ਤੀਸਰੇ ਕਾਰਜਕਾਲ ਦੇ ਵਿੱਚ ਦੇਸ਼ ਦੇ ਵਿੱਚ ਵੱਡੀ ਪੋਲੀਟੀਕਲ ਅਪਡੇਟ ਦੇ ਨਾਲ ਜਿਹੜਾ ਹੈਗਾ ਇੱਕੋ ਵੇਲੇ ਜਿਹੜਾ ਹੈਗੀਆਂ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਕਰਵਾਉਣ ਤੇ ਮੋਹਰ ਲਗਾ ਸਕਦੀ ਆ। ਤਮਾਮ ਚਰਚਾਵਾਂ ਦੇ ਵਿਚਕਾਰ ਜਦੋਂ ਬੀਤੇ ਦਿਨ 100 ਦਿਨ ਦਾ ਕਾਰਜਕਾਲ ਬੀਜੇਪੀ ਸਰਕਾਰ ਦਾ ਪੂਰਾ ਹੋਇਆ ਸੀ, ਉਸ ਸਮੇਂ ਵੀ ਕਿਹਾ ਜਾ ਰਿਹਾ ਸੀ ਕਿ ਭਵਿੱਖ ਦੇ ਵਿੱਚ ਅਜਿਹੇ ਵੱਡੇ ਫੈਸਲੇ ਲਏ ਜਾਣਗੇ ਜਿਹੜਾ ਦੇਸ਼ ਦੇ ਵਿੱਚ ਆਗਾਮੀ ਮੀਲ ਪੱਥਰ ਸਾਬਤ ਹੋਣਗੇ। ਉਸੇ ਤੇ ਚੱਲਦਿਆਂ ਅੱਜ ਕੇਂਦਰੀ ਕੈਬਨਿਟ ਵੱਲੋਂ ਜਿਹੜੀ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਰਾਮਨਾਥ ਕੋਵਿੰਦ ਦੀ ਕਮੇਟੀ ਵੱਲੋਂ, ਉਹਨਾਂ ਸਿਫਾਰਸ਼ਾਂ ਨੂੰ ਮਨਜ਼ੂਰ ਕਰ ਲਿਆ ਗਿਆ ਔਰ ਹੁਣ ਦੇਸ਼ ਦੇ ਵਿੱਚੋਂ ਇੱਕੇ ਵੇਲੇ ਜਿਹੜੀਆਂ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਹੋਣੀਆਂ। ਅਕਸਰ ਪ੍ਰਧਾਨ ਮੰਤਰੀ ਵੱਲੋਂ ਆਪਣੇ ਚੋਣ ਜਲਸਿਆਂ ਦੇ ਵਿੱਚ 2024 ਦੇ ਇਲੈਕਸ਼ਨ ਤੋਂ ਪਹਿਲਾਂ ਲਗਾਤਾਰ ਵਕਾਲਤ ਕੀਤੀ ਗਈ ਸੀ ਕਿ ਦੇਸ਼ ਦੇ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਬਣਿਆ ਹੋਇਆ, ਰਾਜਨੀਤਿਕ ਜਿਹੜਾ ਹੈਗਾ ਗ੍ਰਾਫ ਡਿੱਗਿਆ ਹੋਇਆ, ਇਸ ਦਾ ਇੱਕੋ ਇੱਕ ਹੱਲ ਹੈ ਕਿ ਦੇਸ਼ ਦੇ ਵਿੱਚ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਇਕੱਠੀਆਂ ਹੋਣ ਤਾਂ ਜੋ ਸਥਿਰਤਾ ਦੇ ਮਾਹੌਲ ਦੇ ਵਿੱਚ ਦੇਸ਼ ਨੂੰ ਅੱਗੇ ਵਧਾਇਆ ਜਾ ਸਕੇ। ਉਸ ਵੇਲੇ ਤੋਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਜਦੋਂ ਜੇਕਰ ਬੀਜੇਪੀ ਤੀਜੀ ਟਰਮ ਦੇ ਵਿੱਚ ਦੇਸ਼ ਦੇ ਵਿੱਚ ਆਉਂਦੀ ਹੈ ਤਾਂ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਉਂਦੀ ਹੈ ਤਾਂ ਇਸ ਤੇ ਮੋਹਰ ਲੱਗ ਸਕਦੀ ਹੈ, ਕਿਉਂਕਿ ਪਹਿਲੇ ਕਾਰਜਕਾਲ 2014 ਤੋਂ 2019 ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਫੈਸਲਾ ਲਿਆ ਗਿਆ ਸੀ ਮੁਸਲਮਾਨ ਔਰਤਾਂ ਦੇ ਨਿਕਾਹ ਦੇ ਸੰਬੰਧੀ। ਤਾਂ 2000 ਜਿਹੜੀ 19 ਤੋਂ ਲੈ ਕੇ 24 ਵਾਲੀ ਸਰਕਾਰ ਸੀ, ਉਸ ਦੇ ਵਿੱਚ 370 ਦਾ ਵਾਅਦਾ ਕੀਤਾ ਗਿਆ ਸੀ ਕਿ ਧਾਰਾ 370, ਜਿਹੜਾ ਆਰਟੀਕਲ 370 ਹੈਗਾ ਜੰਮੂ ਕਸ਼ਮੀਰ ਦੇ ਨਾਲ ਜੁੜਿਆ ਹੋਇਆ, ਉਸ ਨੂੰ ਅਸੀਂ ਹਟਾ ਦੇਵਾਂਗੇ। ਇਹ ਦੋ ਵੱਡੇ ਫੈਸਲੇ ਦੋ ਪਿਛਲੇ ਕਾਰਜਕਾਲ ਦੇ ਵਿੱਚ ਲਏ ਗਏ ਤਾਂ ਤੀਸਰਾ ਵੱਡਾ ਫੈਸਲਾ ਇਸ ਕਾਰਜਕਾਲ ਦੇ ਵਿੱਚ ਲੈਣ ਦੇ ਲਈ ਤਿਆਰ ਹੈ ਜਿਹੜੀ ਹੈਗੀ ਨਰਿੰਦਰ ਮੋਦੀ ਦੀ ਸਰਕਾਰ। ਤੇ ਹੁਣ ਜਿਹੜਾ ਹੈਗਾ One Nation One Election ਤੇ ਕੰਮ ਕੀਤਾ ਜਾਂਦਾ ਹੈ। ਅਕਸਰ ਆਮ ਤੌਰ ਤੇ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਧਾਰਾ 356 ਦੀ ਦੁਰਵਰਤੋਂ ਕੇਂਦਰ ਦੇ ਵਿੱਚ ਬੈਠੀਆਂ ਸੱਤਾਧਰ ਜਮਾਤਾਂ ਕਰਦੀਆਂ ਰਹੀਆਂ ਨੇ, ਖਾਸ ਤੌਰ ਤੇ ਇਸ ਪੱਛਮੀ ਬੰਗਾਲ ਹੋਵੇ, ਖਾਸ ਤੌਰ ਤੇ ਪੰਜਾਬ ਹੋਵੇ ਜਾਂ ਬਹੁਤ ਸਾਰੇ ਅਜਿਹੇ ਸੂਬੇ ਹੋਣ ਜਿੱਥੇ ਕੇਂਦਰ ਦੇ ਵਿੱਚ ਹੋਰ ਸਰਕਾਰ, ਸੂਬੇ ਦੇ ਵਿੱਚ ਹੋਰ ਸਰਕਾਰ। ਜਦੋਂ ਕੋਈ ਮੁੱਖ ਮੰਤਰੀ ਜਾਂ ਕੋਈ ਪਾਰਟੀ ਦੇ ਵਿੱਚ ਆਪਸੀ ਡਿਸਪਿਊਟ ਖੜੇ ਹੁੰਦੇ ਨੇ ਤਾਂ ਉੱਥੋਂ ਦੀਆਂ ਸਰਕਾਰਾਂ ਨੂੰ ਪਹਿਲਾਂ ਤਾਂ ਕੁਝ ਵਿਧਾਇਕ ਤੋੜ ਕੇ ਜਿਹੜਾ ਹੈਗਾ ਉਹਨਾਂ ਨੂੰ ਸਮਰਥਕ ਤੌਰ ਤੇ ਜਿਹੜਾ ਹੈਗਾ ਕਮਜ਼ੋਰ ਕੀਤਾ ਜਾਂਦਾ ਸੀ, ਇਸ ਤੋਂ ਬਾਅਦ ਸਰਕਾਰ ਨੂੰ ਡੇਗ ਦਿੱਤਾ ਜਾਂਦਾ ਸੀ ਜਾਂ ਬਹੁਤ ਸਾਰੇ ਉਹਨਾਂ ਦੇ ਐਮਐਲਏ ਜਿਹੜੇ ਹੈਗੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਦਿੱਤੇ ਜਾਂਦੇ ਸੀ।
ਪੰਜਾਬ ਦੇ ਵਿੱਚ ਇਸ ਤੇ ਜਿਹੜਾ ਐਕਸਪੈਰੀਮੈਂਟ ਬਹੁਤ ਜ਼ਿਆਦਾ ਹੋਏ। ਪੰਜਾਬ ਦੇ ਵਿੱਚ ਹੁਣ ਤੱਕ ਜਿੰਨੀਆਂ ਵੀ ਅਕਾਲੀ ਗੌਰਮੈਂਟ ਬਣੀਆਂ 1997 ਤੋਂ ਪਹਿਲਾਂ, ਉਹਨਾਂ ਨੂੰ ਧਾਰਾ 356 ਦੇ ਤਹਿਤ ਜਿਹੜਾ ਹੈਗਾ ਸਮੇਂ-ਸਮੇਂ ਤੇ ਜਿਹੜਾ ਤੋੜਿਆ ਗਿਆ ਸੀ। ਲਗਾਤਾਰ ਅਕਾਲੀ ਦਲ ਕਹਿੰਦਾ ਸੀ ਅਸੀਂ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹਾਂ, ਸਾਨੂੰ ਦੇਸ਼ ਦੇ ਵਿੱਚ ਕੇਂਦਰੀ ਜੋ ਸੱਤਾ ਦੇ ਵਿੱਚ ਕਾਂਗਰਸ ਆਉਂਦੀ ਸੀ ਤਾਂ ਕਾਂਗਰਸ ਆਪਣਾ ਕਿੜ ਕੱਢਣ ਦੇ ਲਈ ਧਾਰਾ 356 ਦੀ ਦੁਰਵਰਤੋਂ ਕਰਦੀ ਸੀ। ਇਸੇ ਕਰਕੇ ਜਿਹੜਾ ਹੈਗਾ ਇਸ ਨੂੰ ਲੈ ਕੇ ਲਗਾਤਾਰ ਮੰਗ ਵੀ ਕੀਤੀ ਜਾ ਰਹੀ ਸੀ ਕਿ ਦੇਸ਼ ਦੇ ਵਿੱਚ ਅਜਿਹਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਧਾਰਾ 356 ਦੀ ਹੈਗੀ ਹੈ ਦੁਰਵਰਤੋਂ ਨਾ ਹੋਵੇ। ਲਗਾਤਾਰ ਅਕਾਲੀ ਦਲ ਇਹ ਇਲਜ਼ਾਮ ਲਗਾਉਂਦਾ ਰਿਹਾ ਸੀ ਕਿ ਸਾਡੀ ਧਾਰਾ 356 ਦੀ ਵਰਤੋਂ ਕਰਕੇ ਸਰਕਾਰਾਂ ਨੂੰ ਸਮੇਂ-ਸਮੇਂ ਤੇ ਤੋੜਿਆ। ਔਰ ਬੀਤੇ ਦਿਨ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਖਾਸ ਤੌਰ ਤੇ ਇਹ ਗੱਲ ਤੇ ਚਿੰਤਾ ਜ਼ਾਹਰ ਕੀਤੀ ਗਈ ਸੀ, ਕੇਂਦਰੀ ਭਾਜਪਾ ਦੀ ਜਿਹੜੀ ਸਰਕਾਰ ਹੈਗੀ ਆ ਧਾਰਾ 356 ਦੀ ਗਲਤ ਵਰਤੋਂ ਕਰਕੇ ਜਾਂ ਅਜਿਹੇ ਮਾਹੌਲ ਦੇ ਵਿੱਚ ਵਰਤੋਂ ਕਰਕੇ ਉਹਨਾਂ ਦੀ ਸਰਕਾਰ ਨੂੰ ਕਮਜ਼ੋਰ ਕਰ ਸਕਦੀ ਆ ਜਾਂ ਡੇਗ ਸਕਦੀ ਆ। ਤੇ ਇਸ ਤੋਂ ਹੁਣ ਹੱਲ ਕੱਢਦੇ ਹੋਏ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ One Nation One Election ਫਾਰਮੂਲੇ ਤੇ ਜਿਹੜੀ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ। ਇਸ ਤੋਂ ਪਹਿਲਾਂ ਗੱਲ ਕਰਕੇ 2019 ਦੇ ਵਿੱਚ ਜਿਹੜੀ ਹੈ ਲਾਅ ਕਮਿਸ਼ਨ ਆਫ ਇੰਡੀਆ ਦੇ ਸਾਹਮਣੇ ਉਸ ਵੇਲੇ ਦੇ ਬੀਜੇਪੀ ਦੇ ਪ੍ਰਧਾਨ ਅਮਿਤ ਸ਼ਾਹ ਵੱਲੋਂ ਵੀ ਲਾਅ ਕਮਿਸ਼ਨ ਆਫ ਇੰਡੀਆ ਦੇ ਸਾਹਮਣੇ ਜਿਹੜਾ ਹੈਗਾ ਇੱਕ ਮੰਗ ਰੱਖੀ ਗਈ ਸੀ ਕਿ ਇਸ ਤਰੀਕੇ ਦਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਲੋਕਾਂ ਨੂੰ ਵਾਰ-ਵਾਰ ਇਲੈਕਸ਼ਨ ਦਾ ਜਿਹੜਾ ਹੈਗਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਪਹਿਲਾਂ 2010 ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਵੱਲੋਂ ਵੀ ਇਸ ਤੇ ਫਾਰਮੂਲੇ ਤੇ ਲੋਕ ਸਭਾ ਦੇ ਵਿੱਚ ਚਰਚਾ ਕੀਤੀ ਗਈ ਸੀ। ਲਗਾਤਾਰ ਇਸ ਤੇ ਚਰਚਾਵਾਂ ਹੁੰਦੀਆਂ ਰਹੀਆਂ। ਅਕਸਰ ਕਿਹਾ ਜਾਂਦਾ ਕਿ 1952 ਤੋਂ ਲੈ ਕੇ 1959 ਤੱਕ, 69 ਤੱਕ ਜਿਹੜਾ ਹੈਗਾ ਦੇਸ਼ ਦੇ ਵਿੱਚ ਇੱਕੋ ਵੇਲੇ ਚੋਣਾਂ ਹੋਈਆਂ, ਲੋਕ ਸਭਾ ਔਰ ਜਿਹੜੀਆਂ ਆਈਆਂ ਵਿਧਾਨ ਸਭਾ ਦੀਆਂ। ਪਰ ਜਿਵੇਂ ਹੀ ਦੇਸ਼ ਦੇ ਵਿੱਚ ਕੇਂਦਰ ਦੇ ਵਿੱਚ ਹੋਰ ਸਰਕਾਰ ਬਣਦੀ ਆ, ਸੂਬਿਆਂ ਦੇ ਵਿੱਚ ਹੋਰ ਸਰਕਾਰਾਂ ਬਣਦੀਆਂ, ਤਾਂ ਉਹਨਾਂ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋਈਆਂ। ਲਗਾਤਾਰ ਕਾਂਗਰਸ ਤੇ ਇਲਜ਼ਾਮ ਲੱਗੇ ਕਿ ਕਾਂਗਰਸ ਨੇ ਜਿਵੇਂ ਹੀ ਸੱਤਾ ਕੇਂਦਰ ਦੇ ਵਿੱਚ ਸਾਂਭੀ ਤਾਂ ਉਹਨਾਂ ਨੇ ਅਜਿਹੀਆਂ ਸਰਕਾਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਿਹੜੀਆਂ ਗੈਰ ਕਾਂਗਰਸੀ ਸਰਕਾਰਾਂ ਬਣੀਆਂ ਸੀ, ਚਾਹੇ 1967 ਦੀ ਗੱਲ ਕਰ ਲਈਏ, ਚਾਹੇ 1969 ਦੀ ਗੱਲ ਕਰ ਲਈਏ। ਅਸੀਂ ਵਾਰ-ਵਾਰ ਜ਼ਿਕਰ ਅਕਾਲੀ ਦਲ ਦਾ ਇਸ ਕਰਕੇ ਕਰ ਰਹੇ ਹਾਂ ਕਿ ਇਸ ਦਾ ਪ੍ਰਯੋਗ ਪੰਜਾਬ ਦੇ ਵਿੱਚ ਜ਼ਿਆਦਾਤਰ ਹੋਇਆ ਸੀ। ਤਾਂ ਬਹੁਤ ਸਾਰੇ YS Qureshi ਜਿਹੜੇ ਸੀਗੇ, ਸਭ ਤੋਂ ਪਹਿਲਾਂ ਉਹਨਾਂ ਵੱਲੋਂ ਵੀ ਵਕਾਲਤ ਕੀਤੀ ਗਈ ਜਦੋਂ ਉਹ ਇਲੈਕਸ਼ਨ ਕਮਿਸ਼ਨ ਦੇ ਚੇਅਰਮੈਨ ਸੀ ਕਿ ਦੇਸ਼ ਦੇ ਵਿੱਚ ਅਜਿਹਾ ਫਾਰਮੂਲਾ ਹੋਣਾ ਚਾਹੀਦਾ। ਹੁਣ ਇਹਨਾਂ ਸਿਫਾਰਸ਼ਾਂ ਨੂੰ ਲੈ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਰਾਮਨਾਥ ਕੋਵਿੰਦ ਦੀ ਜਿਹੜੀ ਹੈਗੀ ਕਮੇਟੀ, ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਸੀ, ਉਹਨਾਂ ਵੱਲੋਂ ਜਿਹੜੀ ਹੈਗੀ ਸਿਫਾਰਸ਼ ਕਰ ਦਿੱਤੀ ਗਈ ਹੈ ਕਿ ਦੇਸ਼ ਦੇ ਵਿੱਚੋਂ ਇੱਕੋ ਵੇਲੇ ਜਿਹੜੀਆਂ ਚੋਣਾਂ ਹੋਣੀਆਂ ਚਾਹੀਦੀਆਂ। ਉਹਨਾਂ ਨੇ ਆਪਣੇ ਸੁਝਾਅ ਦੇ ਵਿੱਚ ਲਿਖਿਆ ਕਿ ਰਾਮਨਾਥ ਕੋਵਿੰਦ ਦੀ ਜਿਹੜੀ ਕਮੇਟੀ, ਅਗਵਾਈ ਵਾਲੀ ਕਮੇਟੀ, ਉਹਨਾਂ ਨੇ ਲਿਖਿਆ 62 ਰਾਜਨੀਤਿਕ ਪਾਰਟੀਆਂ ਨਾਲ ਉਹਨਾਂ ਨੇ ਸੰਪਰਕ ਕੀਤਾ ਇਸ ਪੂਰੇ ਫਾਰਮੂਲੇ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ 32 ਨੇ ਇੱਕ ਦੇਸ਼ ਇੱਕ ਫਾਰਮੂਲਾ ਜਿਹੜਾ ਉਹਦਾ ਸਮਰਥਨ ਕੀਤਾ। ਹਾਲਾਂਕਿ 15 ਪਾਰਟੀਆਂ ਨੇ ਇਸ ਦੇ ਵਿਰੋਧ ਵੀ ਕੀਤਾ ਕਿ ਅਜਿਹਾ ਫਾਰਮੂਲਾ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਹੋਵੇਗਾ, ਜਦੋਂ ਕਿ 15 ਅਜਿਹੀਆਂ ਪਾਰਟੀਆਂ ਸਨ ਜਿਨ੍ਹਾਂ ਨੇ ਇਸ ਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਸੀ, ਕੋਈ ਵੀ ਆਪਣੀ ਰਾਏ ਨਹੀਂ ਰੱਖੀ ਸੀ। ਹਾਲਾਂਕਿ ਇੱਕ ਬਹੁਤ ਵੱਡਾ ਜਿਹੜਾ ਹੈਗਾ ਪੋਲੀਟੀਕਲ ਜਾਂ ਦੇਸ਼ ਦੇ ਸਿਸਟਮ ਦੇ ਵਿੱਚ ਜਾਂ ਕਨਸਟੀਟਿਊਸ਼ਨ ਦੇ ਵਿੱਚ ਬਹੁਤ ਵੱਡੀ ਅਮੈਂਡਮੈਂਟ ਇਸ ਨੂੰ ਕਵਾਂਗੇ ਕਿ ਜੇਕਰ ਸਰਦ ਕਾਲ ਜਿਹੜਾ ਇਜਲਾਸ ਜਿਹੜਾ ਹੈਗਾ ਆਉਣ ਵਾਲਾ ਹੈਗਾ, ਅਗਲੇ 2 ਮਹੀਨੇ ਬਾਅਦ ਇਜਲਾਸ ਬੁਲਾਇਆ ਜਾਵੇਗਾ। ਜੇਕਰ ਬੀਜੇਪੀ ਸਰਕਾਰ ਜਿਹੜੀ ਹੈਗੀ ਉਸ ਦੇ ਵਿੱਚ ਇਸ ਨੂੰ ਲੈ ਕੇ ਆਉਂਦੀ ਹੈ, ਬਿੱਲ ਲੈ ਕੇ ਆਉਂਦੀ ਆ, ਖਰੜੇ ਨੂੰ ਪੇਸ਼ ਕੀਤਾ ਜਾਂਦਾ, ਜੇਕਰ ਉਸ ਤੇ ਮੋਹਰ ਲੱਗਦੀ ਹੈ ਕਿ ਤਮਾਮ ਪਾਰਟੀਆਂ ਰਾਜ ਸਭਾ ਔਰ ਲੋਕ ਸਭਾ ਦੇ ਵਿੱਚ ਮੋਹਰ ਲੱਗਦੀ ਹੈ, ਤਾਂ ਅਗਲੇ ਦੇਸ਼ ਦੇ ਵਿੱਚ। ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ, ਦੇਸ਼ ਦੇ ਵਿੱਚ ਇੱਕੋ ਵੇਲੇ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਜਲਦੀ ਹੀ ਕਾਨੂੰਨ ਲਿਆਂਦਾ ਜਾ ਸਕਦਾ ਹੈ। ਇਸ ਬਾਬਤ ਅੱਜ ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਇਸ ਤੇ ਮੋਹਰ ਲੱਗ ਚੁੱਕੀ ਹੈ। ਬੀਤੇ ਦਿਨ ਜਿਹੜੀ ਹੈਗੇ ਲਗਾਤਾਰ ਚਰਚਾਵਾਂ ਸਨ ਔਰ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਦੇਸ਼ ਦੇ ਵਿੱਚ ਜੇਕਰ ਵਿਕਾਸ ਕਰਨਾ, ਦੇਸ਼ ਦੇ ਵਿੱਚ ਜੇਕਰ ਪੂਰੇ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਸਮਾਂਤਰ ਰੱਖਣਾ ਹੈਗਾ, ਤਾਂ ਦੇਸ਼ ਦੇ ਵਿੱਚ ਇੱਕੋ ਫਾਰਮੂਲੇ ਤੇ ਕੰਮ ਕੀਤਾ ਜਾ ਸਕਦਾ, ਜਿਸ ਦੇ ਲਈ ਵਿਧਾਨ ਸਭਾ ਔਰ ਲੋਕ ਸਭਾ ਚੋਣਾਂ ਇਕੱਠੀਆਂ ਹੋਣ। ਇਸੇ ਨੂੰ ਲੈ ਕੇ ਜਿਹੜਾ ਹੈਗਾ ਅੱਜ ਕੇਂਦਰੀ ਕੈਬਨਿਟ ਦੇ ਵਿੱਚ ਇਸ ਪ੍ਰਸਤਾਵ ਨੂੰ ਜਿਹੜਾ ਹੈਗਾ ਮਨਜ਼ੂਰ ਕਰ ਲਿਆ ਗਿਆ ਹੈ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵੱਲੋਂ ਇੱਕ ਜਿਹੜੀ ਕਮੇਟੀ, ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਸੀ, ਉਸ ਕਮੇਟੀ ਨੇ ਇਸੇ ਅਪ੍ਰੈਲ ਦੇ ਵਿੱਚ ਦ੍ਰੋਪਦੀ ਮੁਰਮੂ ਜਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਰਿਪੋਰਟ ਸੌਂਪੀ ਸੀ ਔਰ ਕਮੇਟੀ ਦੀਆਂ ਸਿਫਾਰਸ਼ਾਂ ਤੋਂ ਬਾਅਦ ਲਗਾਤਾਰ ਚਰਚਾਵਾਂ ਸਨ ਕਿ ਨਰਿੰਦਰ ਮੋਦੀ ਦੀ ਸਰਕਾਰ ਆਪਣੇ ਤੀਸਰੇ ਕਾਰਜਕਾਲ ਦੇ ਵਿੱਚ ਦੇਸ਼ ਸਰਕਾਰ ਜਾਂ ਜਦੋਂ ਇਸ ਤੇ ਇੰਪਲੀਮੈਂਟ ਲੈ ਕੇ ਆਵੇਗੀ, ਦੇਸ਼ ਦੀ ਜਨਤਾ ਦੇ ਸਾਹਮਣੇ ਇਹਨਾਂ ਸਵਾਲਾਂ ਦਾ ਜਵਾਬ ਰੱਖੇਗੀ।
ਕੇਂਦਰ ਦੀ ਬੀਜੇਪੀ।
ਖੈਰ, ਦੇਸ਼ ਦੇ ਵਿੱਚ ਇਹ ਨੁਕਤਾ ਜਿਹੜਾ ਲਾਗੂ ਹੋਣ ਜਾ ਰਿਹਾ One Nation One Election ਵਾਲਾ, ਇਸ ਤੋਂ ਪਹਿਲਾਂ One Nation One Education ਦਾ ਨੁਕਤਾ ਵੀ ਦੇਸ਼ ਦੇ ਵਿੱਚ ਲਾਗੂ ਹੋ ਚੁੱਕਿਆ, ਤਾਂ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਆਏ। ਹੁਣ ਇਸ ਨੂੰ ਲੈ ਕੇ ਕਿਸ ਤਰੀਕੇ ਦਾ ਪ੍ਰਤੀਕਰਮ ਹੁੰਦਾ, ਖਾਸ ਤੌਰ ਤੇ ਜਿਹੜੀਆਂ ਖੇਤਰੀ ਪਾਰਟੀਆਂ ਆਈਆਂ ਇਸ ਨੂੰ ਲੈ ਕੇ ਕਿਸ ਤਰੀਕੇ ਦਾ ਆਪਣਾ ਪ੍ਰਤੀਕਰਮ ਦਿੰਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਖੇਤਰੀ ਪਾਰਟੀਆਂ ਇਸ ਦੇ ਹੱਕ ਦੇ ਵਿੱਚ ਨਹੀਂ ਸਨ। ਉਹ ਕਹਿ ਰਹੀਆਂ ਸਨ ਇਸ ਦੇ ਨਾਲ ਦੇਸ਼ ਦੇ ਵਿੱਚ ਅਜਿਹਾ ਮਾਹੌਲ ਬਣ ਜਾਵੇਗਾ, ਜੇਕਰ ਸੂਬੇ ਦੇ ਵਿੱਚ ਕੋਈ ਸਰਕਾਰ ਨਹੀਂ ਬਣਦੀ ਤਾਂ ਅਗਲਾ ਉਹ ਕੌਣ ਬਣਾਵੇਗਾ ਫਿਰ ਸਰਕਾਰ, ਜੇਕਰ ਕਿਸੇ ਨੂੰ ਬਹੁਮਤ ਨਹੀਂ ਮਿਲਦਾ। ਉਹਨਾਂ ਦੇ ਬਹੁਤ ਸਾਰੇ ਆਪਣੇ ਸਵਾਲ ਸੀ ਕਿ ਉਹਨਾਂ ਸਵਾਲਾਂ ਦਾ ਹੱਲ ਜਾਂ ਉਹਨਾਂ ਸਵਾਲਾਂ ਦਾ ਜਵਾਬ ਜਿਹੜੀ ਕੇਂਦਰੀ ਸਮਿਤੀ ਜਿਹੜੀ ਬਣੀ ਹੈਗੀ ਆ ਉਹ ਜਵਾਬ ਦੇਵੇਗੀ ਕਿ ਇਸ ਨੂੰ ਲੈ ਕੇ ਲਾਅ ਕਮਿਸ਼ਨ ਆਫ ਇੰਡੀਆ ਦੇ ਕੋਲ ਕੋਈ ਅਜਿਹੇ ਪ੍ਰਬੰਧ ਹੋਣਗੇ ਜਿਨ੍ਹਾਂ ਦੇ ਨਾਲ ਕਨਸਟੀਟਿਊਸ਼ਨ ਦੇ ਵਿੱਚ ਜਿਹੜੇ ਹੈਗੀ ਹੋਣ ਵਾਲੀ ਅਮੈਂਡਮੈਂਟ ਜਾਂ ਪੇਸ਼ ਹੋਣ ਵਾਲੇ ਬਿੱਲ ਦੇ ਵਿੱਚ ਜਿਹੜੀਆਂ ਤਜਵੀਜ਼ਾਂ ਰੱਖੀਆਂ ਜਾਣੀਆਂ, ਤਾਂ ਦੇਸ਼ ਦੇ ਵਿੱਚ ਇੱਕ ਨਵਾਂ ਰਾਹ ਦੁਸੇਰਾ ਜਿਹੜਾ ਹੈਗਾ ਬੀਜੇਪੀ ਸਰਕਾਰ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ। ਦੇਸ਼ ਦੇ ਵਿੱਚ ਇੱਕ ਚੋਣ ਜਿਹੜੀ ਇੱਕੋ ਵੇਲੇ ਹੋਵੇਗੀ, ਦੇਸ਼ ਦੇ ਵਿੱਚ ਲੋਕ ਸਭਾ ਔਰ ਵਿਧਾਨ ਸਭਾ ਦੀਆਂ ਚੋਣਾਂ ਇੱਕੋ ਵੇਲੇ ਕਰਵਾਉਣ ਦਾ ਪ੍ਰਸਤਾਵ ਨੂੰ ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰੀ ਮਿਲ ਗਈ ਹੈ। ਸਰਦ ਰੁੱਤ ਇਜਲਾਸ ਦੇ ਵਿੱਚ ਇਹਨਾਂ ਜਿਹੜੀ ਚੋਣ ਹੋਵੇਗੀ ਇਸ ਨੂੰ ਲੈ ਕੇ ਜਿਹੜਾ ਪ੍ਰਸਤਾਵ ਕੈਬਨਿਟ ਦੇ ਵਿੱਚ ਪਾਸ ਕੀਤਾ ਗਿਆ ਉਸ ਨੂੰ ਬਿੱਲ ਦੇ ਰੂਪ ਵਿੱਚ, ਕੱਚੇ ਖਰੜੇ ਦੇ ਰੂਪ ਵਿੱਚ ਲਿਆਂਦਾ ਜਾਵੇਗਾ। ਇਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਮੋਹਰ ਲੱਗਦੀ ਹੈ, ਇਸ ਤੋਂ ਬਾਅਦ ਰਾਜ ਸਭਾ ਦੇ ਵਿੱਚ ਮੋਹਰ ਲੱਗਦੀ ਹੈ, ਤਾਂ ਅੰਤਮ ਮੋਹਰ ਜਿਹੜੀ ਹੈਗੀ ਹੈ ਦੇਸ਼ ਦੇ ਰਾਸ਼ਟਰਪਤੀ ਨੇ ਲਗਾਉਣੀ ਹੈਗੀ ਆ। ਜਦੋਂ ਉਹ ਮੋਹਰ ਲੱਗ ਜਾਵੇਗੀ ਤਾਂ ਦੇਸ਼ ਦੇ ਵਿੱਚੋਂ ਇੱਕੋ ਵੇਲੇ ਜਿਹੜੀਆਂ ਸਾਨੂੰ ਚੋਣਾਂ ਵੇਖਣ ਨੂੰ ਮਿਲਣ, ਘੱਟੋ ਘੱਟ ਲੋਕਾਂ ਨੂੰ ਵਾਰ-ਵਾਰ ਜਿਹੜੀਆਂ ਸਾਨੂੰ ਲਾਊਡ ਸਪੀਕਰਾਂ ਦੇ ਜ਼ਰੀਏ ਪ੍ਰਚਾਰ, ਵਾਅਦੇ, ਦਾਅਵੇ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਜਿਹੜੀ ਸਿਆਸੀ ਦੂਸ਼ਣਬਾਜ਼ੀ ਹੁੰਦੀ ਆ, ਉਸ ਤੋਂ ਨਿਜਾਤ ਜ਼ਰੂਰ ਮਿਲੇਗੀ। ਧੰਨਵਾਦ।
ਐਕਸਪੈਰੀਮੈਂਟ ਬਹੁਤ ਜ਼ਿਆਦਾ ਹੋਏ। ਪੰਜਾਬ ਦੇ ਵਿੱਚ ਦੀਆਂ ਸਰਕਾਰਾਂ ਨੂੰ ਪਹਿਲਾਂ ਤਾਂ ਕੁਝ ਵਿਧਾਇਕ ਤੋੜ ਕੇ ਜਿਹੜਾ ਹੈਗਾ ਉਹਨਾਂ ਨੂੰ ਸਮਰਥਕ ਤੌਰ ਤੇ ਜਿਹੜਾ ਹੈਗਾ ਕਮਜ਼ੋਰ ਕੀਤਾ ਜਾਂਦਾ ਸੀ, ਇਸ ਤੋਂ ਬਾਅਦ ਸਰਕਾਰ ਨੂੰ ਡੇਗ ਦਿੱਤਾ ਜਾਂਦਾ ਸੀ ਜਾਂ ਬਹੁਤ ਸਾਰੇ ਉਹਨਾਂ ਦੇ ਐਮਐਲਏ ਜਿਹੜੇ ਹੈਗੇ ਉਹ ਹੋਰ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਦਿੱਤੇ ਜਾਂਦੇ ਸੀ। ਪੰਜਾਬ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ, ਦੇਸ਼ ਦੇ ਵਿੱਚ ਇੱਕੋ ਵੇਲੇ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਜਲਦੀ ਹੀ ਕਾਨੂੰਨ ਲਿਆਂਦਾ ਜਾ ਸਕਦਾ ਹੈ। ਇਸ ਬਾਬਤ ਅੱਜ ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਇਸ ਤੇ ਮੋਹਰ ਲੱਗ ਚੁੱਕੀ ਹੈ। ਬੀਤੇ ਦਿਨ ਜਿਹੜੀ ਹੈਗੇ ਲਗਾਤਾਰ ਚਰਚਾਵਾਂ ਸਨ ਔਰ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਦੇਸ਼ ਦੇ ਵਿੱਚ ਜੇਕਰ ਵਿਕਾਸ ਕਰਨਾ, ਦੇਸ਼ ਦੇ ਵਿੱਚ ਜੇਕਰ ਪੂਰੇ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਸਮਾਂਤਰ ਰੱਖਣਾ ਹੈਗਾ, ਤਾਂ ਦੇਸ਼ ਦੇ ਵਿੱਚ ਇੱਕੋ ਫਾਰਮੂਲੇ ਤੇ ਕੰਮ ਕੀਤਾ ਜਾ ਸਕਦਾ, ਜਿਸ ਦੇ ਲਈ ਵਿਧਾਨ ਸਭਾ ਔਰ ਲੋਕ ਸਭਾ ਚੋਣਾਂ ਇਕੱਠੀਆਂ ਹੋਣ। ਇਸੇ ਨੂੰ ਲੈ ਕੇ ਜਿਹੜਾ ਹੈਗਾ ਅੱਜ ਕੇਂਦਰੀ ਕੈਬਨਿਟ ਦੇ ਵਿੱਚ ਇਸ ਪ੍ਰਸਤਾਵ ਨੂੰ ਜਿਹੜਾ ਹੈਗਾ ਮਨਜ਼ੂਰ ਕਰ ਲਿਆ ਗਿਆ ਹੈ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵੱਲੋਂ ਇੱਕ ਜਿਹੜੀ ਕਮੇਟੀ, ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਸੀ, ਉਸ ਕਮੇਟੀ ਨੇ ਇਸੇ ਅਪ੍ਰੈਲ ਦੇ ਵਿੱਚ ਦ੍ਰੋਪਦੀ ਮੁਰਮੂ ਜਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਰਿਪੋਰਟ ਸੌਂਪੀ ਸੀ ਔਰ ਕਮੇਟੀ ਦੀਆਂ ਸਿਫਾਰਸ਼ਾਂ ਤੋਂ ਬਾਅਦ ਲਗਾਤਾਰ ਚਰਚਾਵਾਂ ਸਨ ਕਿ ਨਰਿੰਦਰ ਮੋਦੀ ਦੀ ਸਰਕਾਰ ਆਪਣੇ ਤੀਸਰੇ ਕਾਰਜਕਾਲ ਦੇ ਵਿੱਚ ਦੇਸ਼ ਦੇ ਵਿੱਚ ਵੱਡੀ ਪੋਲੀਟੀਕਲ ਅਪਡੇਟ ਦੇ ਨਾਲ ਜਿਹੜਾ ਹੈਗਾ ਇੱਕੋ ਵੇਲੇ ਜਿਹੜਾ ਹੈਗੀਆਂ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਕਰਵਾਉਣ ਤੇ ਮੋਹਰ ਲਗਾ ਸਕਦੀ ਆ। ਤਮਾਮ ਚਰਚਾਵਾਂ ਦੇ ਵਿਚਕਾਰ ਜਦੋਂ ਬੀਤੇ ਦਿਨ 100 ਦਿਨ ਦਾ ਕਾਰਜਕਾਲ ਬੀਜੇਪੀ ਸਰਕਾਰ ਦਾ ਪੂਰਾ ਹੋਇਆ ਸੀ, ਉਸ ਸਮੇਂ ਵੀ ਕਿਹਾ ਜਾ ਰਿਹਾ ਸੀ ਕਿ ਭਵਿੱਖ ਦੇ ਵਿੱਚ ਅਜਿਹੇ ਵੱਡੇ ਫੈਸਲੇ ਲਏ ਜਾਣਗੇ ਜਿਹੜਾ ਦੇਸ਼ ਦੇ ਵਿੱਚ ਆਗਾਮੀ ਮੀਲ ਪੱਥਰ ਸਾਬਤ ਹੋਣਗੇ। ਉਸੇ ਤੇ ਚੱਲਦਿਆਂ ਅੱਜ ਕੇਂਦਰੀ ਕੈਬਨਿਟ ਵੱਲੋਂ ਜਿਹੜੀ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਰਾਮਨਾਥ ਕੋਵਿੰਦ ਦੀ ਕਮੇਟੀ ਵੱਲੋਂ, ਉਹਨਾਂ ਸਿਫਾਰਸ਼ਾਂ ਨੂੰ ਮਨਜ਼ੂਰ ਕਰ ਲਿਆ ਗਿਆ ਔਰ ਹੁਣ ਦੇਸ਼ ਦੇ ਵਿੱਚੋਂ ਇੱਕ ਵੇਲੇ ਜਿਹੜੀਆਂ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ। ਅਕਸਰ ਪ੍ਰਧਾਨ ਮੰਤਰੀ ਵੱਲੋਂ ਆਪਣੇ ਚੋਣ ਜਲਸਿਆਂ ਦੇ ਵਿੱਚ 2024 ਦੇ ਇਲੈਕਸ਼ਨ ਤੋਂ ਪਹਿਲਾਂ ਲਗਾਤਾਰ ਵਕਾਲਤ ਕੀਤੀ ਗਈ ਸੀ ਕਿ ਦੇਸ਼ ਦੇ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਬਣਿਆ ਹੋਇਆ, ਰਾਜਨੀਤਿਕ ਜਿਹੜਾ ਹੈਗਾ ਗ੍ਰਾਫ ਡਿੱਗਿਆ ਹੋਇਆ, ਇਸ ਦਾ ਇੱਕੋ ਇੱਕ ਹੱਲ ਹੈ ਕਿ ਦੇਸ਼ ਦੇ ਵਿੱਚ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਚੋਣਾਂ ਇਕੱਠੀਆਂ ਹੋਣ ਤਾਂ ਜੋ ਸਥਿਰਤਾ ਦੇ ਮਾਹੌਲ ਦੇ ਵਿੱਚ ਦੇਸ਼ ਨੂੰ ਅੱਗੇ ਵਧਾਇਆ ਜਾ ਸਕੇ। ਉਸ ਵੇਲੇ ਤੋਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਜਦੋਂ ਜੇਕਰ ਬੀਜੇਪੀ ਤੀਜੀ ਟਰਮ ਦੇ ਵਿੱਚ ਦੇਸ਼ ਦੇ ਵਿੱਚ ਆਉਂਦੀ ਹੈ ਤਾਂ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਉਂਦੀ ਹੈ ਤਾਂ ਇਸ ਤੇ ਮੋਹਰ ਲੱਗ ਸਕਦੀ ਹੈ, ਕਿਉਂਕਿ ਪਹਿਲੇ ਕਾਰਜਕਾਲ 2014 ਤੋਂ 2019 ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਫੈਸਲਾ ਲਿਆ ਗਿਆ ਸੀ ਮੁਸਲਮਾਨ ਔਰਤਾਂ ਦੇ ਨਿਕਾਹ ਦੇ ਸੰਬੰਧੀ। ਤਾਂ 2000 ਜਿਹੜੀ 19 ਤੋਂ ਲੈ ਕੇ 24 ਵਾਲੀ ਸਰਕਾਰ ਸੀ, ਉਸ ਦੇ ਵਿੱਚ 370 ਦਾ ਵਾਅਦਾ ਕੀਤਾ ਗਿਆ ਸੀ ਕਿ ਧਾਰਾ 370, ਜਿਹੜਾ ਆਰਟੀਕਲ 370 ਹੈਗਾ ਜੰਮੂ ਕਸ਼ਮੀਰ ਦੇ ਨਾਲ ਜੁੜਿਆ ਹੋਇਆ, ਉਸ ਨੂੰ ਅਸੀਂ ਹਟਾ ਦੇਵਾਂਗੇ।
ਇਹ ਦੋ ਵੱਡੇ ਫੈਸਲੇ ਦੋ ਪਿਛਲੇ ਕਾਰਜਕਾਲ ਦੇ ਵਿੱਚ ਲਏ ਗਏ, ਤਾਂ ਤੀਸਰਾ ਵੱਡਾ ਫੈਸਲਾ ਇਸ ਕਾਰਜਕਾਲ ਦੇ ਵਿੱਚ ਲੈਣ ਦੇ ਲਈ ਤਿਆਰ ਹੈ ਜਿਹੜੀ ਹੈਗੀ ਨਰਿੰਦਰ ਮੋਦੀ ਦੀ ਸਰਕਾਰ। ਤੇ ਹੁਣ ਜਿਹੜਾ ਹੈਗਾ One Nation One Election ਤੇ ਕੰਮ ਕੀਤਾ ਜਾਂਦਾ ਹੈ। ਅਕਸਰ ਆਮ ਤੌਰ ਤੇ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਧਾਰਾ 356 ਦੀ ਦੁਰਵਰਤੋਂ ਕੇਂਦਰ ਦੇ ਵਿੱਚ ਬੈਠੀਆਂ ਸੱਤਾਧਰ ਜਮਾਤਾਂ ਕਰਦੀਆਂ ਰਹੀਆਂ ਨੇ, ਖਾਸ ਤੌਰ ਤੇ ਇਸ ਪੱਛਮੀ ਬੰਗਾਲ ਹੋਵੇ, ਖਾਸ ਤੌਰ ਤੇ ਪੰਜਾਬ ਹੋਵੇ ਜਾਂ ਬਹੁਤ ਸਾਰੇ ਅਜਿਹੇ ਸੂਬੇ ਹੋਣ ਜਿੱਥੇ ਕੇਂਦਰ ਦੇ ਵਿੱਚ ਹੋਰ ਸਰਕਾਰ, ਸੂਬੇ ਦੇ ਵਿੱਚ ਹੋਰ ਸਰਕਾਰ। ਜਦੋਂ ਕੋਈ ਮੁੱਖ ਮੰਤਰੀ ਜਾਂ ਕੋਈ ਪਾਰਟੀ ਦੇ ਵਿੱਚ ਆਪਸੀ ਡਿਸਪਿਊਟ ਖੜੇ ਹੁੰਦੇ ਨੇ ਤਾਂ ਉੱਥੋਂ ਦੀਆਂ ਸਰਕਾਰਾਂ ਨੂੰ ਪਹਿਲਾਂ ਤਾਂ ਕੁਝ ਵਿਧਾਇਕ ਤੋੜ ਕੇ ਜਿਹੜਾ ਹੈਗਾ ਉਹਨਾਂ ਨੂੰ ਸਮਰਥਕ ਤੌਰ ਤੇ ਜਿਹੜਾ ਹੈਗਾ ਕਮਜ਼ੋਰ ਕੀਤਾ ਜਾਂਦਾ ਸੀ, ਇਸ ਤੋਂ ਬਾਅਦ ਸਰਕਾਰ ਨੂੰ ਡੇਗ ਦਿੱਤਾ ਜਾਂਦਾ ਸੀ ਜਾਂ ਬਹੁਤ ਸਾਰੇ ਉਹਨਾਂ ਦੇ ਐਮਐਲਏ ਜਿਹੜੇ ਹੈਗੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਦਿੱਤੇ ਜਾਂਦੇ ਸੀ। ਪੰਜਾਬ ਦੇ ਵਿੱਚ ਇਸ ਤੇ ਜਿਹੜਾ ਐਕਸਪੈਰੀਮੈਂਟ ਬਹੁਤ ਜ਼ਿਆਦਾ ਹੋਏ। ਪੰਜਾਬ ਦੇ ਵਿੱਚ ਹੁਣ ਤੱਕ ਜਿੰਨੀਆਂ ਵੀ ਅਕਾਲੀ ਗੌਰਮੈਂਟ ਬਣੀਆਂ 1997 ਤੋਂ ਪਹਿਲਾਂ, ਉਹਨਾਂ ਨੂੰ ਧਾਰਾ 356 ਦੇ ਤਹਿਤ ਜਿਹੜਾ ਹੈਗਾ ਸਮੇਂ-ਸਮੇਂ ਤੇ ਜਿਹੜਾ ਤੋੜਿਆ ਗਿਆ ਸੀ। ਲਗਾਤਾਰ ਅਕਾਲੀ ਦਲ ਕਹਿੰਦਾ ਸੀ ਅਸੀਂ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹਾਂ, ਸਾਨੂੰ ਦੇਸ਼ ਦੇ ਵਿੱਚ ਕੇਂਦਰੀ ਜੋ ਸੱਤਾ ਦੇ ਵਿੱਚ ਕਾਂਗਰਸ ਆਉਂਦੀ ਸੀ ਤਾਂ ਕਾਂਗਰਸ ਆਪਣਾ ਕਿੜ ਕੱਢਣ ਦੇ ਲਈ ਧਾਰਾ 356 ਦੀ ਦੁਰਵਰਤੋਂ ਕਰਦੀ ਸੀ। ਇਸੇ ਕਰਕੇ ਜਿਹੜਾ ਹੈਗਾ ਇਸ ਨੂੰ ਲੈ ਕੇ ਲਗਾਤਾਰ ਮੰਗ ਵੀ ਕੀਤੀ ਜਾ ਰਹੀ ਸੀ ਕਿ ਦੇਸ਼ ਦੇ ਵਿੱਚ ਅਜਿਹਾ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਧਾਰਾ 356 ਦੀ ਹੈਗੀ ਹੈ ਦੁਰਵਰਤੋਂ ਨਾ ਹੋਵੇ। ਲਗਾਤਾਰ ਅਕਾਲੀ ਦਲ ਇਹ ਇਲਜ਼ਾਮ ਲਗਾਉਂਦਾ ਰਿਹਾ ਸੀ ਕਿ ਸਾਡੀ ਧਾਰਾ 356 ਦੀ ਵਰਤੋਂ ਕਰਕੇ ਸਰਕਾਰਾਂ ਨੂੰ ਸਮੇਂ-ਸਮੇਂ ਤੇ ਤੋੜਿਆ। ਔਰ ਬੀਤੇ ਦਿਨ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਖਾਸ ਤੌਰ ਤੇ ਇਹ ਗੱਲ ਤੇ ਚਿੰਤਾ ਜ਼ਾਹਰ ਕੀਤੀ ਗਈ ਸੀ ਕੇਂਦਰੀ